ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੇਰਾ ਖਿਆਲ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਜੀ ਆਹ ਕੋਠੀ ਦੀ, ਜਿਹੜੀ ਕੋਠੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਕੋਠੀ ਦੇ ਵਿੱਚ ਸਾਰਾ ਸਮਾਨ ਇੰਪੋਰਟਡ ਲੱਗਿਆ ਹੋਇਆ ਹੈ, ਚਾਹੇ ਉਹ ਲੱਕੜ ਹੋਵੇ ਇਮਾਰਤੀ, ਚਾਹੇ ਚੁਗਾਠਾਂ ਹੋਣ, ਪਲਾਈਆਂ ਹੋਣ, ਕੁੰਡੇ ਕਬਜੇ ਹੋਣ, ਮਾਈਕਾ ਹੋਵੇ, ਸਨਮਾਈਕਾ ਹੋਵੇ, ਥ੍ਰੀ ਡੀ ਮਾਈਕਾ ਹੋਵੇ, ਲੂਵਰਜ਼, ਪੀਵੀਸੀ ਸ਼ੀਟਾਂ। ਦੋਸਤੋ, ਇਹ ਸਾਰਾ ਸਮਾਨ ਇੰਪੋਰਟਡ ਲੱਗਿਆ ਹੋਇਆ ਹੈ। ਤੇ ਹੁਣ ਆਪਾਂ ਕੋਠੀ ਦੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅੰਦਰ ਜਾ ਕੇ ਕਿ ਸਾਰੇ ਸਾਰਾ ਸਮਾਨ ਤੁਸੀਂ ਕਿੱਥੋਂ ਲੈ ਕੇ ਆਏ ਹੋ, ਕਿੰਨਾ ਕੁ ਤੁਹਾਨੂੰ ਇਹ ਹੋਲਸੇਲ ਰੇਟਾਂ ਤੇ ਮਿਲਿਆ ਜਾਂ ਕੋਸਟਲੀ ਮਿਲਿਆ, ਕਿਹੜੇ ਮਿਸਤਰੀਆਂ ਨੇ ਲੱਕੜ ਦੀ ਫਿਟਿੰਗ ਕੀਤੀ ਹੈ, ਕਿਹੜੇ ਮਿਸਤਰੀਆਂ ਨੇ ਇਹ ਨਕਸ਼ਾ ਤੁਹਾਨੂੰ ਬਣਾ ਕੇ ਦਿੱਤਾ ਹੈ। ਗੱਲ ਕਰਦੇ ਹਾਂ ਦੋਸਤੋ ਕੋਠੀ ਦੇ ਓਨਰ ਨਾਲ, ਆਜੋ ਅੰਦਰ ਚਲੀਏ। ਦੋਸਤੋ ਨਮਸਕਾਰ, ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਵਕੀਲ ਸਾਹਿਬ ਦੇ ਘਰੇ। ਪਹਿਲਾਂ ਤਾਂ ਤੁਹਾਡੀ ਕਰਾਉਣੇ ਇਹਨਾਂ ਨਾਲ ਇੰਟਰੋਡਕਸ਼ਨ। ਕੀ ਹਾਲ ਹੈ ਵਕੀਲ ਸਾਹਿਬ?
ਬਹੁਤ ਵਧੀਆ ਜੀ, ਹੋਰ ਜੀ?
ਪਹਿਲਾਂ ਤਾਂ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ, ਆਪਣਾ ਤੁਸੀਂ ਨਾਮ ਦੱਸ ਦਿਓ।
ਮੇਰਾ ਨਾਮ ਹਰਜਸਪ੍ਰੀਤ ਸਿੰਘ ਸੰਧੂ ਐਡਵੋਕੇਟ, ਪਿੰਡ ਮਾਨਸਾ ਖੁਰਦ। ਤੇ
ਤੇ ਵਕੀਲ ਸਾਹਿਬ, ਤੁਸੀਂ ਆਹ ਜਿਹੜੀ ਕੋਠੀ ਬਣਾਈ ਹੈ, ਅਸੀਂ ਇਸ ਕੋਠੀ ਦੇ ਵਿਸ਼ੇ ਵਿੱਚ ਤੁਹਾਡੇ ਨਾਲ ਮੁਲਾਕਾਤ ਕਰਨ ਆਏ ਹਾਂ।
ਜੀ ਜੀ ਜੀ।
ਵੀ ਜਿਹੜੀ ਤੁਸੀਂ ਕੋਠੀ ਬਣਾਈ ਹੈ, ਇਹਦੇ ਵਿੱਚ ਸਾਗਵਾਨ ਦੀ ਲੱਕੜ ਲਵਾਈ ਹੈ ਜਾਂ ਕਿਹੜੀ ਲਵਾਈ ਹੈ, ਕਿਹੜੇ ਮਿਸਤਰੀਆਂ ਤੋਂ ਤੁਸੀਂ ਕੰਮ ਕਰਾਇਆ, ਉਹਦੇ ਵਿਸ਼ੇ 'ਚ ਅਸੀਂ ਤੁਹਾਡੇ ਨਾਲ ਚਰਚਾ ਕਰਨ ਆਏ ਹਾਂ।
ਜੀ, ਆਓ ਜੀ, ਜੀ ਆਇਆਂ ਨੂੰ ਜੀ।
ਆਓ ਆਓ ਜੀ, ਅੰਦਰ ਚੱਲਦੇ ਹਾਂ। ਅੱਛਾ ਵਕੀਲ ਸਾਹਿਬ, ਜੇ ਤੋਂ ਹਰਿਆਲੀ ਦੀ ਗੱਲ ਕਰੀਏ ਆਪਾਂ, ਤਾਂ ਤੁਸੀਂ ਗ੍ਰੀਨਰੀ ਬਹੁਤ ਸੋਹਣੀ ਬਣਾਈ ਹੈ।
ਹਾਂਜੀ ਹਾਂਜੀ, ਕਿਵੇਂ ਜੀ, ਹੁਣ ਮੌਸਮ ਦੇ ਹਿਸਾਬ ਨਾਲ ਬੂਟੇ ਲਵਾਏ ਨੇ ਸਾਰੇ, ਕਿਵੇਂ ਹੁਣ ਗਰਮੀ ਜ਼ਿਆਦਾ ਪੈ ਰਹੀ ਹੈ, ਕਿਵੇਂ ਅੰਬ ਦਾ ਲਾਇਆ, ਐਸ ਲੋਟ ਸਾਰੇ ਹਰਿਆਲੀ ਕਰੀਏ ਬੂਟੇ ਵੱਟੇ ਵੀ, ਚਲੋ ਮੌਸਮ ਦਾ ਸੁਧਾਰ ਹੋ ਜੂ ਜੀ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਵਕੀਲ ਸਾਹਿਬ, ਜਿਹੜਾ ਆਹ ਦਰਵਾਜ਼ਾ ਲਵਾਇਆ ਜੀ, ਇਹ ਸਾਗਵਾਨ ਦੀ ਲੱਕੜ ਹੈ ਸਾਰੀ?
ਹਾਂਜੀ ਹਾਂਜੀ ਹਾਂਜੀ, ਆਹ ਸਾਗਵਾਨ ਦੀ।
ਅੱਛਾ, ਤੇ ਜਿਹੜੇ ਤੁਸੀਂ ਹੈਂਡਲ ਲਵਾਏ ਨੇ ਜੀ ਆਹ, ਇਹ ਅੰਟੀਕ ਹੈ ਸਾਰਾ?
ਹਾਂਜੀ ਹਾਂਜੀ ਹਾਂਜੀ, ਐਂਟੀਕ ਜੀ, ਐਂਟੀਕ।
ਸਾਰਾ ਅੰਟੀਕ ਹੈ ਸਰ।
ਹਾਂਜੀ ਹਾਂਜੀ ਹਾਂਜੀ,
ਤੇ ਆਹ
ਆ ਵੀ ਐਂਟੀਕ ਹੈ ਜੀ ਸਰ।
ਅੰਟੀਕ ਹੈ ਸਾਰਾ, ਜਿਹਦੀ ਪਾਲਿਸ਼ ਸਰ ਉੱਤਰ ਜੇ ਫੇਰ?
ਉਹ ਫੁੱਲ ਗਾਰੰਟੀ ਦਾਨੇ ਵਾਲੀਆਂ ਦੀ ਜੀ।
ਅੱਛਾ, ਇਹ ਸਮਾਨ ਆ ਕੁੱਕੂ ਦਾਨੇ ਵਾਲੇ ਤੋਂ ਆ ਰਿਹਾ ਜਿਹੜੇ ਆਪਣੇ ਚੁਗਲੀ ਘਰ ਕੋਲੇ ਹੈ, ਫਰਨੀਚਰ ਮਾਰਕੀਟ ਦੇ ਵਿੱਚ।
ਹਾਂ, ਕੁੱਕੂ ਦਾਨੇ ਵਾਲੀਆਂ ਦੀ, ਚੁਗਲੀ ਘਰ ਕੋਲ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਸਾਰੀ ਲੱਕੜ, ਮੈਂ ਆਪਣਾ ਬੁਢਲਾਡਾ, ਮਾਨਸਾ, ਭੀਖੀ ਸਾਰੇ ਟਰਾਈ ਮਾਰੀ ਹੈ, ਸਾਰਿਆਂ ਨੂੰ ਵਧੀਆ ਲੱਕੜ ਮੈਨੂੰ ਲੱਗੀ, ਰੇਟ ਵਾਜਬ ਲੱਗਿਆ ਸਾਰਿਆਂ ਨੂੰ, ਤੇ ਡੀਲਿੰਗ ਬਹੁਤ ਵਧੀਆ ਜੀ ਉਹਨਾਂ ਦੀ, ਸਾਰਿਆਂ ਨੂੰ ਬਿਹਤਰ।
ਠੀਕ ਹੈ ਜੀ। ਜੀ। ਅੱਛਾ ਜੀ, ਠੀਕ ਹੈ ਸਰ,
ਕਿਵੇਂ ਆ ਮੈਂ ਉੱਥੋਂ ਲਿਆਂਦੇ ਹੈਂਡਲ ਆਹ, ਇਹਦੀ ਫੁੱਲ ਜ਼ਿੰਮੇਵਾਰੀ ਲੈਤੀ ਹੈ ਉਹਨਾਂ ਨੇ।
ਠੀਕ ਹੈ ਜੀ।
ਜੇ ਕੱਲ ਪੌਲਸ਼ ਉੱਤਰ ਜੇ, ਉਹ ਕਹਿੰਦੇ ਜੇ ਕਿਤੇ ਇੱਕ ਅੱਧੇ ਦੀ, ਕਿਵੇਂ ਇੱਕ ਅੱਧੇ ਦੀ ਜੇ ਆਉਂਦੀ ਵੀ ਹੈ ਸ਼ਿਕਾਇਤ, ਅਸੀਂ ਵਿਦ ਲੇਬਰ ਤੁਹਾਨੂੰ ਚੇਂਜ ਕਰਕੇ ਦੇਵਾਂਗੇ।
ਵੀ ਜੀ ਇਹਨਾਂ ਦੀ ਪਾਲਿਸ਼ ਉੱਤਰ ਜੇ? ਅੱਛਾ, ਵੀ ਲੇਬਰ ਵੀ ਤੁਹਾਨੂੰ ਵਿੱਚ ਦੇਣਗੇ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਪਾਲਿਸ਼ ਦੀ ਗੱਲ ਕਰੀਏ, ਦਰਵਾਜ਼ੇ ਦੇ ਉੱਤੇ ਪਾਲਿਸ਼ ਹੁੰਦੀ ਹੈ ਸਰ ਜਿਹੜੀ?
ਪਾਲਿਸ਼ ਜੀ ਕਿਵੇਂ ਹੁਣ ਸਾਉਣ ਦਾ ਮਹੀਨਾ ਚੱਲੀ ਜਾਂਦਾ ਸੀ, ਤਾਂ ਕਰਕੇ ਆ ਮਹੀਨਾ ਲੰਘਾਉਣ ਤੋਂ ਬਾਅਦ ਕਰਾਂਗੇ ਜੀ।
ਜੀ।
ਹਾਂਜੀ,
ਚਲੋ ਦਰਵਾਜ਼ੇ ਦੀ ਗੱਲ ਤਾਂ ਹੋ ਗਈ ਸਰ, ਵੀ ਤੁਸੀਂ ਕਿਹਾ ਵੀ ਸਮਾਨ ਅਸੀਂ ਲਿਆਂਦਾ ਕੁੱਕੂ ਦਾਨੇ ਵਾਲੀ ਦਾਰੇ ਤੋਂ।
ਕੁੱਕੂ ਦਾਨੇ ਵਾਲੀਆਂ ਦੇ ਸਾਰੇ ਇੱਕੋ ਹੀ ਛੱਤ ਥੱਲੇ ਮਿਲ ਗਏ ਸਾਨੂੰ ਲੱਕੜ ਉੱਥੋਂ, ਕਿਵੇਂ ਆ ਐਂਟੀਕ ਦਾ ਸਮਾਨ ਪ੍ਰੋਪਰੀ ਜਿੰਨਾ ਕੋਠੀ ਦਾ ਸਮਾਨ ਸੀ, ਲੱਕੜ ਵੁਡਨ ਦਾ ਸਾਰਾ ਇੱਕ ਛੱਤ ਥੱਲੇ ਮਿਲ ਗਿਆ ਜੀ।
ਤੇ ਜੀ। ਤੇ ਸਰ ਸਾਗਵਾਨ ਦੀ ਲੱਕੜ ਚੁਗਾਠਾਂ ਤੁਸੀਂ ਅੰਦਰ ਵੀ ਲਾਈਆਂ ਜਿਹੜੀਆਂ ਉਹਨਾਂ ਤੋਂ ਲਿਆਂਦੀਆਂ?
ਹਾਂਜੀ ਹਾਂਜੀ, ਅੰਦਰ ਵੀ ਮੇਨ ਮੇਨ ਫਰੰਟ ਤੇ ਅਸੀਂ ਸਾਗਵਾਨ ਲਾਇਆ ਜੀ।
ਠੀਕ,
ਜਿਹੜੀ ਅੰਦਰਲੀ ਲੱਕੜ ਆ ਉਹ ਰੀਅਲ ਆਪਣਾ ਚਾਂਪ ਆ, ਉਹ ਵੀ ਉੱਥੋਂ ਹੀ ਲਿਆਂਦੀ ਹੈ ਕੁੱਕੂ ਦਾਨੇ ਵਾਲੇ ਦੇ।
ਦਿਖਾਓਗੇ ਸਰ?
ਹਾਂਜੀ ਹਾਂਜੀ।
ਆਓ ਸਰ, ਆਜੋ ਦੋਸਤੋ, ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਜੀ ਲੁੱਕ ਕੋਠੀ ਦੀ। ਕੋਠੀ ਦੀ ਲੁੱਕ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕੋਠੀ ਦੀ ਲੁੱਕ ਕਿੰਨੀ ਸੋਹਣੀ ਹੈ। ਤੇ ਤੁਹਾਡੀ ਨਿਗਾਹ ਮਰਵਾ ਦਈਏ, ਆਹ ਡਰਾਇੰਗ ਰੂਮ ਬਣਿਆ ਹੋਇਆ ਜੀ। ਤੇ ਸਾਰਾ ਫਰਨੀਚਰ ਹੈ ਜਿਹੜਾ, ਇਹਨਾਂ ਦੇ ਪੈਰ ਬਹੁਤ ਸੋਹਣੇ ਲੱਗੇ ਹੋਏ ਆ ਸੋਫੇ
ਆ ਵੀ ਕਿਵੇਂ ਆ ਫਰਨੀਚਰ ਅਸੀਂ ਸੋਫਾ ਘਰੇ ਤਿਆਰ ਕਰਵਾਇਆ ਜੀ ਮਿਸਤਰੀ ਤੋਂ ਜੀ।
ਜੀ।
ਕਿਵੇਂ ਇਹਦੀ ਲੱਕੜ ਹੋ ਗਈ ਆ, ਪੈਰ ਹੋ ਗਏ ਆ ਵੀ ਕੁੱਕੂ ਦਾਨੇ ਵਾਲੀਆਂ ਦੇ ਜੀ।
ਅੱਛਾ ਅੱਛਾ, ਵੀ ਸਾਰਾ ਜਿਹੜਾ ਫਰਨੀਚਰ ਦਾ ਸਮਾਨ ਹੈ ਲੱਕੜ ਦਾ, ਪਲਾਈ ਵੀ ਚੁਗਾਠਾਂ, ਇਹ ਸਾਰਾ ਸਮਾਨ ਕੁੱਕੂ ਦਾਨੇ ਵਾਲੇ ਦੇ ਆਰੇ ਤੋਂ ਹੀ ਆਇਆ।
ਹਾਂਜੀ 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 ਹਾਂਜੀ। ਕਿਵੇਂ ਉਹ ਬੈੱਡ ਬੁੱਡ ਬਣਾਏ ਨੇ ਕਮਰਿਆਂ 'ਚ, ਉਹ ਵੀ ਸਾਰਾ ਪ੍ਰੋਪਰ ਹੀ ਉੱਥੇ ਹੀ ਸਮਾਨ ਆਇਆ ਜੀ।
ਅੱਛਾ, ਤੇ ਇਹ ਸਰ ਪੂਜਾ ਰੂਮ ਹੈ।
ਹਾਂਜੀ ਹਾਂਜੀ ਹਾਂਜੀ। ਆ ਪੂਜਾ
ਦੋਸਤੋ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੂਜਾ ਰੂਮ ਬਹੁਤ ਸੋਹਣਾ ਬਣਿਆ ਹੋਇਆ ਹੈ।
ਇਹਨੂੰ ਨਾ ਆਪਾਂ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਧਰ। ਵਕੀਲ ਸਾਹਿਬ, ਗੱਲ ਕਰੀਏ ਤਾਂ ਜਿਹੜੀ ਲੱਕੜ ਇਹ ਵੀ ਸਾਗਵਾਨ ਦੀ ਲੱਗੀ ਹੋਈ ਹੈ, ਇਹ ਲੱਕੜ ਵੀ ਉਹਨਾਂ ਤੋਂ ਆਈ ਹੈ ਕੁੱਕੂ ਕੁੱਕੂ ਦਾਨੇ ਵਾਲੇ ਦਾ।
ਹਾਂਜੀ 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 ਹਾਂਜੀ। ਉਹਨਾਂ ਦੇ ਆਈ ਹੈ ਜੀ ਸਾਰੀ। ਹਾਂਜੀ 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 ਹਾਂਜੀ।
ਤੇ ਜੇ ਮਿਸਤਰੀ ਦੀ ਗੱਲ ਕਰੀਏ ਸਰ, ਤੇ ਮਿਸਤਰੀ ਕਿਹੜੇ ਨੇ ਤਿਆਰ ਕੀਤੀ ਹੈ? ਫਿਨਿਸ਼ਿੰਗ ਬਹੁਤ ਸੋਹਣੀ ਦਿੱਤੀ ਹੈ
ਮਿਸਤਰੀ ਜੀ ਨਿਰਮਲ ਸਿੰਘ ਤੇ ਜਸਪਾਲ ਸਿੰਘ ਪਾਲ।
ਜੀ। ਜਸਪਾਲ ਸਿੰਘ ਪਾਲ ਤੇ ਨਿਰਮਲ ਸਿੰਘ।
ਨਿਰਮਲ ਸਿੰਘ ਮਿਸਤਰੀ ਬਹੁਤ ਵਧੀਆ ਜੀ, ਮਨ ਖੁਸ਼ ਹੋ ਗਿਆ ਉਹਨਾਂ ਤੋਂ ਕੰਮ ਕਰਾ ਕੇ ਬਹੁਤ।
ਅੱਛਾ ਅੱਛਾ।
ਹਾਂਜੀ, ਬੰਦੇ ਘੈਂਟ।
ਤੇ ਦੋਸਤੋ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਕਿਚਨ ਦੇ ਅੰਦਰ। ਆ ਦੇਖੋ ਡਾਈਨਿੰਗ ਟੇਬਲ ਕਿੰਨਾ ਸੋਹਣਾ ਲੱਗਿਆ ਹੋਇਆ ਜੀ। ਜੇ ਆਪਾਂ ਕੱਪ ਬੋਰਡ ਦੀ ਗੱਲ ਕਰੀਏ,
ਕਰੋਕਰੀ ਦਾ ਆ ਗਿਆ ਜੀ,
ਕਰੋਕਰੀ ਦਾ ਸਮਾਨ। ਜੇ ਆਪਾਂ ਗੱਲ ਕਰੀਏ ਜੀ ਪੈਂਟਰੀ ਯੂਨਿਟ ਦੀ, ਆ ਦੇਖੋ ਕਿੰਨੀ ਸੋਹਣੀ ਲੁੱਕ ਦਿੱਤੀ ਹੋਈ ਹੈ ਜੀ ਪੈਂਟਰੀ ਯੂਨਿਟ ਨੂੰ।
ਪੈਂਟਰੀ
ਤੇ ਬਾਕੀ ਆ ਸਮਾਨ ਰੱਖਣ ਵਾਸਤੇ ਕਿਚਨ ਦੇ ਵਿੱਚ ਸਾਰਾ ਕੱਪ ਬੋਰਡ ਦਾ ਕੰਮ ਹੋਇਆ ਹੋਇਆ ਜੀ। ਚਿਮਨੀ ਲੱਗੀ ਹੋਈ ਹੈ।
ਸਾਰਿਆਂ ਨੂੰ ਵਧੀਆ ਚਿਮਣੀ ਵੀ ਉਹਨਾਂ ਦੇ ਮਿਲਦੀ ਹੈ ਕੁੱਕੂ ਦਾਨੇ ਵਾਲੀਆਂ ਦੇ।
ਅੱਛਾ, ਚਿਮਨੀ ਵੀ ਉਹਨਾਂ ਤੋਂ ਲੈ ਕੇ ਆਏ ਹੋ।
ਹਾਂਜੀ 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 ਹਾਂਜੀ
ਆਹ ਦੇਖੋ ਦੋਸਤੋ ਸ਼ਟਰ ਲੱਗਿਆ ਹੋਇਆ, ਇਹਦੇ ਵਿੱਚ ਆਪਾਂ ਕੋਈ ਸਮਾਨ ਰੱਖਣਾ ਹੋਵੇ, ਮਾਈਕ੍ਰੋਵੇਵ ਵਗੈਰਾ, ਇਹ ਵੀ ਸਾਰਾ ਕੁਝ ਕੁੱਕੂ ਦਾਨੇ ਵਾਲੀ ਦੇ ਤੋਂ ਮਿਲ ਜਾਂਦਾ ਜੀ। ਇਹ ਵੀ ਉਹਨਾਂ ਤੋਂ ਆਇਆ ਹੋਇਆ ਸਰ?
ਹਾਂਜੀ ਹਾਂਜੀ।
ਠੀਕ ਹੈ ਜੀ
ਕਿਵੇਂ ਆ ਪਾਲ ਨੇ ਉਹਨਾਂ ਨੇ ਮਿਸਤਰੀ ਨੇ ਬਹੁਤ ਵਧੀਆ ਬਣਾਇਆ ਇਸ ਲੋਟ ਲੋੜ ਹੀ ਨਹੀਂ ਮਿਕਸੀ ਵਿੱਚੋਂ।
ਜੀ। ਅੱਛਾ, ਸਮਾ- ਸਮਾਨ ਰੱਖਣ ਵਾਸਤੇ।
ਹਾਂਜੀ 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 ਹਾਂਜੀ।
ਦੇਖੋ ਦੋਸਤੋ, ਯਾਨੀ ਕਿ ਇਕੱਲੇ ਇਕੱਲੇ ਖੂੰਜੇ ਤੋਂ ਕੰਮ ਲਿਆ ਹੋਇਆ ਜੀ। ਵਕੀਲ ਸਾਹਿਬ ਨੇ ਜਿਵੇਂ ਦੱਸਿਆ ਵੀ ਆਪਾਂ ਸਮਾਨ ਰੱਖਣਾ ਹੋਵੇ ਕੋਈ ਵੀ, ਇੱਕ ਇੱਕ ਜਗ੍ਹਾ ਜਿਹੜੀ ਇੰਚ ਬਚ ਜਾਂਦੀ ਹੈ ਉਹ ਤੋਂ ਵੀ ਕੰਮ ਲਿਆ ਹੋਇਆ। ਆਹ ਦੇਖੋ ਜੀ, ਇੱਥੇ ਵੀ ਦਰਾਜ ਬਣਾਏ ਹੋਏ ਨੇ।
ਹਲੋ, ਤੁਹਾਡੀ ਨਿਗਾਹ ਮਰਾ ਦਈਏ।
ਜਿਵੇਂ ਆਹ ਸੀ ਆ ਵੀ ਸਾਰਾ ਉੱਥੇ ਹੀ ਆਇਆ ਜੀ।
ਭਾਂਡੇ ਰੱਖਣ ਵਾਸਤੇ ਆ ਦੇਖੋ ਜੀ।
ਆ ਵੀ ਕੁੱਕੂ ਉਹਨਾਂ ਦੇ ਦੰਨੇ ਵਾਲੀਆਂ ਦੇ ਸਾਰਾ ਅਸੈਸਰੀ ਸਾਰੀ ਉੱਥੇ ਹੀ ਆਈ ਹੈ।
ਕੁੱਕੂ ਦਾਨੇ ਵਾਲੀ ਤੋਂ ਆ ਰਿਹਾ ਆਰੇ ਤੋਂ ਆਇਆ, ਅਸੈਸਰੀ ਸਾਰੀ ਉੱਥੋਂ ਆਈ ਹੋਈ ਹੈ। ਇੱਧਰ ਕੈਮਰਾ ਮਾਰ ਦਿਓ ਮਾੜਾ ਜਿਹਾ, ਦੇਖੋ
ਫਲੂਇਡ ਦੀ ਅਸੈਸਰੀ ਆਈ ਹੈ ਸਾਰੀ ਜੀ।
ਜੀ। ਵਕੀਲ ਸਾਹਿਬ, ਗੱਲ ਕਰੀਏ ਟਫਨ ਸ਼ੀਸ਼ੇ ਦੀ ਤਾਂ ਜਿਹੜਾ ਟਫਨ ਸ਼ੀਸ਼ਾ ਹੈ ਇਹ ਕਿੱਥੋਂ ਆਇਆ ਹੋਇਆ ਸਰ?
ਜੀ, ਆ ਵੀ ਉਹਨਾਂ ਦੀ ਕੁੱਕੂ ਦਾਣੇ ਵਾਲੀਆਂ ਦੇ ਜੀ।
ਅੱਛਾ, ਸਾਰਾ ਸਮਾਨ ਹੀ ਕੁੱਕੂ ਦਾਨੇ ਵਾਲੇ ਤੋਂ ਆਇਆ ਹੋਇਆ। ਆ ਹੈਂਡਲ ਵਗੈਰਾ ਸਰ?
ਹਾਂਜੀ, ਹੈਂਡਲ ਵੀ ਉੱਥੋਂ ਆਇਆ ਜੀ। ਮੰਨ ਲਓ ਇੱਕ ਛੱਤ ਥੱਲੋਂ ਸਾਨੂੰ ਸ਼ੀਸ਼ਾ ਵੀ ਮਿਲ ਗਿਆ, ਹੈਂਡਲ ਵੀ ਮਿਲ ਗਏ, ਲੱਕੜ ਵੀ ਮਿਲ ਗਈ, ਜਿੰਨਾ ਕੋਠੀ ਦਾ ਆਪਣਾ ਵੁਡਨ ਦਾ ਸਮਾਨ ਆ ਸਾਰਾ ਉੱਥੇ ਹੀ ਮਿਲ ਗਿਆ। ਫਰਨੀਚਰ ਵਗੈਰਾ ਦਾ ਵੀ ਸਮਾਨ ਉੱਥੇ ਹੀ ਮਿਲ ਗਿਆ ਜੀ।
ਸਰ ਜੇ ਰੇਟ ਦੀ ਜੇ ਰੇਟ ਦੀ ਗੱਲ ਕਰੀਏ, ਤੁਸੀਂ ਕਹਿੰਦੇ ਸ਼ੀਸ਼ਾ ਵੀ ਉੱਥੋਂ ਆਇਆ ਹੈ, ਲੱਕੜ ਵੀ ਆਈ ਹੈ ਸਾਗਵਾਨ ਦੀ, ਕੁੰਡੇ ਕਬਜੇ ਵੀ ਉੱਥੋਂ ਆਏ ਨੇ, ਹੈਂਡਲ ਵੀ ਉੱਥੋਂ ਆਏ ਨੇ, ਇਹਨਾਂ ਦੇ ਰੇਟ ਨੇ ਜਿਹੜੇ ਇਹ ਵਾਜਬ ਨੇ ਸਰ?
ਜੀ ਜੀ ਜੀ। ਰੇਟ ਬਹੁਤ ਵਾਜਬ ਜੀ। ਕਿਵੇਂ ਮੈਂ ਬੁਢਲਾਡੇ ਵੀ ਪਤਾ ਕਰਿਆ, ਭਿੱਖੀ ਵੀ ਪਤਾ ਕਰਿਆ, ਬਠਿੰਡੇ ਤੱਕਰ, ਪਟਿਆਲੇ ਤੱਕਰ ਮੈਂ ਟਰਾਈ ਮਾਰੀ ਹੋਈ ਹੈ ਜੀ, ਪਰ ਸਾਰਿਆਂ ਨਾਲੋਂ ਜ਼ਿਆਦਾ ਵਾਜਬ ਰੇਟ ਮੈਨੂੰ ਇਹਨਾਂ ਦਾ ਲੱਗਿਆ।
ਜੀ। ਅੱਛਾ
ਬਹੁਤ ਵਧੀਆ ਰੇਟ ਆ, ਬਾਕੀ ਬੰਦੇ ਬਹੁਤ ਨਾਈਸ ਨੇ ਜੀ।
ਅੱਛਾ, ਵੀ ਸਾਰੇ ਮਾਰਕੀਟ 'ਚ ਤੁਸੀਂ ਪਟਿਆਲੇ, ਬਠਿੰਡੇ, ਬੁਢਲਾਡੇ, ਚੰਡੀਗੜ੍ਹ ਟਰਾਈ ਕਰਕੇ ਆਏ ਹੋ ਵੀ ਸਭ ਤੋਂ ਘੱਟ ਰੇਟ ਨੇ ਜਿਹੜੇ ਉਹ ਮਾਨਸਾ ਸ਼ਹਿਰ ਦੇ ਅੰਦਰ ਕੁੱਕੂ ਦਾਨੇ ਵਾਲਿਆਂ ਦੇ ਆਰੇ ਦੇ ਨੇ।
ਹਾਂਜੀ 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 ਹਾਂਜੀ
ਚਾਹੇ ਤੁਸੀਂ ਸਾਗਵਾਨ ਦੀ ਲੱਕੜ ਲੈ ਲਓ, ਚਾਂਪ ਲੈ ਲਓ, ਕੁੰਡੇ ਕਬਜੇ, ਟਫਨ ਸ਼ੀਸ਼ਾ, ਚੁਗਾਠਾਂ, ਪਲਾਈਆਂ, ਪੀਵੀਸੀ ਸ਼ੀਟਾਂ, ਲੂਵਰਸ, ਇਹ ਸਾਰਾ ਸਮਾਨ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਗਿਆ ਤੇ ਘੱਟ ਰੇਟਾਂ ਤੇ ਮਿਲਿਆ, ਹੋਲਸੇਲ ਰੇਟਾਂ ਤੇ ਮਿਲਿਆ।
ਜੀ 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 ਜੀ। ਹਾਂਜੀ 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 ਹਾਂਜੀ
ਇਹੀ ਕਹਿਣਾ ਤੁਹਾਡਾ ਮਤਲਬ? ਤੇ ਤੁਸੀਂ ਕਹਿੰਦੇ ਸੀ ਅੰਦਰ ਜਿਹੜਾ ਬੈੱਡਰੂਮ ਬਣਾ ਰੱਖਿਆ ਹੈਗਾ ਬੈੱਡ, ਉਹ ਸਾਰਾ ਸਮਾਨ ਵੀ ਉਹਨਾਂ ਤੋਂ ਘਰੇ ਬਣਵਾਇਆ ਹੈਗਾ ਸੀ?
ਹਾਂਜੀ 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 ਹਾਂਜੀ, ਘਰੇ ਬਣਵਾਏ ਨੇ, ਸਾਰਾ ਫਰਨੀਚਰ ਹੀ ਘਰੇ ਬਣਾਇਆ। ਕਿ ਮੈਂ ਅਸੀਂ ਬਣਵਾਇਆ ਵੀ ਸਾਰਾ ਉੱਥੇ ਹੀ ਲਿਆਂਦਾ।
ਅੱਛਾ ਜੀ। ਤੇ ਆ ਜਿਹੜੀਆਂ ਚੁਗਾਠਾਂ ਨੇ ਸਰ
ਆਹ ਚੁਗਾਠਾਂ ਵੀ ਉੱਥੇ ਹੀ ਲਿਆਂਦੀਆਂ ਨੇ ਜੀ ਆਪਣਾ।
ਕੁੱਕੂ ਦਾਨੇ ਵਾਲੇ, ਤੇ ਫਿਨਿਸ਼ਿੰਗ ਜਿਹੜੇ ਮਿਸਤਰੀ ਨੇ ਕੰਮ ਕੀਤਾ ਸਰ ਬਹੁਤ ਸੋਹਣੀ ਦਿੱਤੀ ਹੈ।
ਹਾਂਜੀ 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 ਹਾਂਜੀ।
ਅੱਛਾ, ਤੁਸੀਂ ਬੈੱਡ ਦੀ ਗੱਲ ਕਰਦੇ ਸੀ ਵੀ ਤੁਸੀਂ ਆਹ ਸਾਰਾ ਸਮਾਨ ਘਰੇ ਤਿਆਰ ਕਰਵਾਇਆ।
ਘਰੇ ਘਰੇ ਤਿਆਰ ਕਰਵਾਏ ਸਾਰਾ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ, ਟੋਟਲੀ ਇਹ ਸਮਾਨ ਘਰੇ ਤਿਆਰ ਕਰਵਾਇਆ ਹੋਇਆ।
ਮਿਸਤਰੀ ਨੇ ਤਾਂ ਸਰ ਕਮਾਲ ਹੀ ਕਰਤੀ।
ਹਾਂਜੀ ਹਾਂਜੀ ਹਾਂਜੀ
ਦੇਖੋ ਵੀ ਲੱਕੜ ਦੇ ਵਿੱਚ ਹੀ ਲੂਵਰ ਦੇ ਡਿਜ਼ਾਈਨ ਪਾਤੇ ਹੈ,
ਹਾਂਜੀ ਹਾਂਜੀ। ਮਿਸਤਰੀ ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕਰਕੇ ਗਿਆ ਉਹ।
ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ। ਆਹ ਡਰੈਸਿੰਗ ਰੂਮ ਵੀ ਬਹੁਤ ਵਧੀਆ ਉਹਨਾਂ ਨੇ ਮਿਸਤਰੀ ਨੇ ਆਪਦੇ ਹਿਸਾਬ ਨਾਲ ਬਣਾਇਆ ਹੋਇਆ। ਕਿਵੇਂ ਆ ਲੁੱਕ ਵਧੀਆ ਦਿੱਤੀ ਆ। ਇੱਧਰ ਆ ਸ਼ੀਸ਼ਾ ਵਗੈਰਾ ਲੱਗਿਆ ਹੋਇਆ ਸਾਰਾ। ਆਹ ਸ਼ੀਸ਼ੇ ਦਾ ਸਾਰਾ ਡਿਜ਼ਾਈਨ ਨਿਰਮਲ ਨੇ ਆਪ, ਪਾਲ ਨੇ ਆਪ ਤਿਆਰ ਕਰਿਆ ਹੋਇਆ, ਦੋ ਮੈਚਿੰਗ ਕਰਕੇ। ਇਹਨਾਂ ਵੀ ਬਹੁਤ ਵਧੀਆ ਮੈਚਿੰਗ ਦੀ ਹੈ। ਵੁਡਨ ਦਾ ਜਿੰਨਾ ਵੀ ਮੈਪ ਜੋ ਵੀ ਉਹਨਾਂ ਨੇ ਕੰਮ ਕੀਤਾ ਆਪਦੇ ਹਿਸਾਬ ਨਾਲ ਆਪ ਹੀ ਬਣਾ ਕੇ ਕਰਿਆ ਹੋਇਆ ਸਾਰਾ ਕੰਮ।
ਸਰ ਜੇ ਐਲ ਸੀ ਡੀ ਪੁਆਇੰਟ ਦੀ ਗੱਲ ਕਰੀਏ ਇਹਦੀ ਵੀ ਸਾਗਵਾਨ ਦੀ ਲੱਕੜ ਲੱਗੀ ਹੋਈ ਹੈ?
ਨਹੀਂ, ਇਹ ਤੇ ਆਪਣਾ ਐਮ ਡੀ ਐਫ ਬੋਰਡ ਲਾ ਕੇ ਉੱਪਰ ਸਰਵਾਈਕਲ ਲੱਗਿਆ ਹੋਇਆ ਜੀ।
ਅੱਛਾ ਜੀ।
ਹਾਂਜੀ।
ਤੇ ਇਹਦੀ ਵੀ ਗਾਰੰਟੀ ਦਿੰਦੇ ਨੇ ਜੀ ਉਹ ਬੋਰਡ ਦੀ?
ਹਾਂਜੀ, ਪੂਰੀ ਗਾਰੰਟੀ ਜੀ, ਕਿਵੇਂ ਆਪਣਾ ਸਿਉਂਕ ਵਗੈਰਾ ਦੀ ਸਾਰੀ ਗਾਰੰਟੀ ਫੁੱਲ ਹੁੰਦੀ ਉਹਨਾਂ ਦੀ ਜੀ।
ਜੀ ਸਰ।
ਪਰ ਉਹ ਰੇਟ ਜਿਵੇਂ ਲੋ ਰੇਟ, ਹਾਫ ਪਲੇਟ, ਇਹਦਾ ਰੇਟ ਜ਼ਿਆਦਾ ਹੁੰਦਾ ਜੀ, ਇਹਦੀ ਗਾਰੰਟੀ ਦਿੰਦੇ ਆ ਉਹ ਸਿਉਂਕ ਦੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਮਿਸਤਰੀ ਨੇ ਕਮਾਲ ਹੈ, ਦੇਖੋ ਨਕਸ਼ਾ ਵੀ, ਯਾਨੀ ਕਿ ਡਿਜ਼ਾਈਨ ਕਿੰਨਾ ਸੋਹਣਾ ਬਣਾਇਆ ਸਰ।
ਹਾਂਜੀ, ਉਹ ਆਪ ਹੀ ਬਣਾਈ ਗਈ ਜੀ ਡਿਜ਼ਾਈਨ ਜੀ, ਜਿਵੇਂ ਉਹਨਾਂ ਨੇ ਬੈੱਡਰੂਮ ਦੇ ਹਿਸਾਬ ਨਾਲ ਆਪ ਦੇ ਹਿਸਾਬ ਬਣਾਈ ਗਈ ਜੀ।
ਜੀ।
ਹਾਂਜੀ, ਆਹ ਦੇਖੋ ਜੀ, ਆਹ ਵੀ ਗੇਟ ਦਾ ਡਿਜ਼ਾਈਨ ਵੀ ਨਿਰਮਲ ਨੇ ਆਪ ਹੀ ਮਿਸਤਰੀ ਨੇ ਬਣਾਇਆ, ਸਾਰਾ ਡਿਜ਼ਾਈਨ ਉਹਨਾਂ ਨੇ ਆਪ ਸਿਲੈਕਟ ਕਰਿਆ ਹੋਇਆ ਜੀ। ਡਰੈਸਿੰਗ ਰੂਮ ਦਾ ਕਿਵੇਂ ਕੱਪ ਬੋਰਡ ਵਗੈਰਾ ਹੋ ਗਿਆ, ਇੱਧਰ ਸ਼ੀਸ਼ਾ ਵਗੈਰਾ ਹੋ ਗਿਆ, ਆਹ ਸਾਰਾ ਪਾਲ ਵਰਗਿਆਂ ਨੇ ਆਪ ਹੀ ਸਿਲੈਕਟ ਕਰਕੇ ਬਣਾਇਆ ਹੋਇਆ ਜੀ।
ਵਕੀਲ ਸਾਹਿਬ, ਇਹ ਪੌੜੀਆਂ ਦੇ ਵਿੱਚ ਵੀ ਤੁਸੀਂ ਟਫਨ ਸ਼ੀਸ਼ਾ ਲਾਇਆ?
ਹਾਂਜੀ, ਆਹ ਸਾਰਾ ਟਫਨ ਆ ਜੀ ਸ਼ੀਸ਼ਾ ਸਾਰਾ ਹੀ। ਆਹ ਸਾਗਵਾਨ ਆ ਗਿਆ ਜੀ ਉੱਪਰ, ਆਹ ਟਫਨ ਸ਼ੀਸ਼ਾ, ਸਾਰੀ ਸਾਗਵਾਨ ਦੀ ਬਣੀ ਹੋਈ ਹੈ ਜੀ।
ਜੀ। ਅੱਛਾ, ਇਹ ਸਾਰੀ ਸਾਗਵਾਨ ਦੀ ਹੈ।
ਹਾਂਜੀ ਹਾਂਜੀ।
ਇਹ ਸਾਰਾ ਟਫਨ ਲੱਗਿਆ ਹੋਇਆ।
ਆਹ ਸਾਰਾ ਟਫਨ ਹੈ ਜੀ।
ਮਿਸਤਰੀ ਨੇ ਤਾਂ ਕਮਾਲ ਹੀ ਕੀਤੀ ਹੋਈ ਹੈ ਜੀ।
ਹਾਂਜੀ ਹਾਂਜੀ, ਮਿਸਤਰੀ ਆਪਦੇ ਹਿਸਾਬ ਨਾਲ ਡਿਜ਼ਾਈਨ ਬਣਾ ਬਣਾ ਕੇ ਲਾਈ ਗਈ ਜੀ। ਹਾਂ।
ਜੀ, ਤੇ ਉੱਪਰ ਸਾਰੀ ਸਾਗਵਾਨ।
ਹਾਂ ਜੀ, ਆਹ ਸਾਰੀ ਸਾਗਵਾਨ ਆ ਵੀ ਉੱਥੇ ਹੀ ਦਾਨੇ ਵਾਲੀਆਂ ਦੀ ਆਈ ਹੋਈ ਹੈ ਜੀ। ਆਹ ਸ਼ੀਸ਼ਾ ਵੀ, ਲੱਕੜ ਵੀ ਜੀ।
ਠੀਕ ਹੈ ਜੀ। ਇੱਕ ਗੱਲ ਹੈ ਜੀ, ਸਮਾਨ ਦੇਣ ਵਾਲੇ ਨੇ ਵੀ ਕਮਾਲ ਕੀਤੀ ਹੈ ਤੇ ਜਿਹਨੇ ਸਮਾਨ ਮਿਸਤਰੀ ਨੇ ਲਾਇਆ ਉਹਨੇ ਵੀ ਕਮਾਲ ਹੀ ਕੀਤੀ ਹੋਈ ਹੈ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਆ ਵੀ ਤੁਸੀਂ ਬਹੁਤ ਸੋਹਣੀ ਲੁੱਕ ਦਿੱਤੀ ਹੈ ਸਰ।
ਹਾਂਜੀ ਹਾਂਜੀ।
ਜਿਵੇਂ ਆਹ ਟਫਨ ਸ਼ੀਸ਼ਾ ਲੱਗਿਆ ਹੋਇਆ, ਉੱਪਰ ਲੱਕੜ ਲੱਗੀ ਹੋਈ ਹੈ ਸਾਗਵਾਨ ਦੀ।
ਹਾਂਜੀ ਹਾਂਜੀ। ਬਸ ਇਹਦੀ ਪਾਲਿਸ਼ ਰਹਿ ਗਈ ਆ, ਸਾਉਣ ਤੋਂ ਬਾਅਦ ਪਾਲਿਸ਼ ਕਰਾਉਣੀ ਹੈ ਜੀ ਮੀਂਹ ਤੋਂ ਬਾਅਦ।
ਯਾਨੀ ਜੀ। ਦੋਸਤੋ, ਜੇਕਰ ਤੁਸੀਂ ਵੀ ਆਪਣੀ ਕੋਠੀ ਦੇ ਵਿੱਚ ਟਫਨ ਸ਼ੀਸ਼ਾ, ਸਾਗਵਾਨ ਦੀ ਲੱਕੜ, ਕੁੰਡੇ, ਕਬਜੇ, ਪਲਾਈਆਂ, ਕੱਪ ਬੋਰਡ ਦਾ ਸਮਾਨ, ਕਿਚਨ ਅਸੈਸਰੀ, ਪੈਨਟਰੀ ਯੂਨਿਟ, ਇਹ ਸਾਰਾ ਸਮਾਨ ਤੁਸੀਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਖਰੀਦਦਾਰੀ ਕਰਨਾ ਚਾਹੁੰਦੇ ਹੋ, ਤਾਂ ਵਕੀਲ ਸਾਹਿਬ ਤੁਹਾਨੂੰ ਇੱਕ ਰਾਏ ਦੇਣਾ ਚਾਹੁੰਦੇ ਨੇ ਵੀ ਇਹ ਸਮਾਨ ਕਿੱਥੋਂ ਲੈ ਕੇ ਆਉਣਾ ਹੈ, ਕਿਹੜੇ ਮਿਸਤਰੀ ਤੋਂ ਕੰਮ ਕਰਾਉਣਾ ਹੈ। ਹਾਂਜੀ ਵਕੀਲ ਸਾਹਿਬ, ਦੱਸੋ ਸਾਡੇ ਸਰੋਤਿਆਂ ਨੂੰ।
ਸਾਰਿਆਂ ਨੂੰ ਬਿਹਤਰ ਤਾਂ ਜੀ ਆਹ ਗੱਲ ਆ ਵੀ ਇੱਕੋ ਹੀ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜੂ, ਭਕਾਈ ਕਰਨ ਦੀ ਲੋੜ ਨਹੀਂ, ਟਾਈਮ ਦੀ ਬਚਤ ਰਹਿੰਦੀ ਹੈ, ਨੰਬਰ ਦੋ ਪੈਸੇ ਦੀ ਬਚਤ ਰਹਿੰਦੀ ਹੈ।
ਜੀ। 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 ਜੀ।
ਮੈਂ ਚਾਰੇ ਪਾਸੇ ਕਿਵੇਂ ਬਠਿੰਡਾ ਹੋ ਗਿਆ, ਪਟਿਆਲਾ, ਤੁਹਾਨੂੰ ਪਹਿਲਾਂ ਵੀ ਦੱਸਿਆ, ਭਿੱਖੀ, ਬੁਢਲਾਡਾ, ਸਾਰੇ ਟਰਾਈ ਮਾਰੀ ਸੀ।
ਜੀ।
ਸਾਰਿਆਂ ਨੂੰ ਬਿਹਤਰ ਰੇਟ ਮੈਨੂੰ ਇਹਨਾਂ ਦੇ ਮਿਲਿਆ, ਕੁਆਲਿਟੀ ਮਿਲੀ, ਬਾਕੀ ਆਪਦੇ ਸ਼ਹਿਰ 'ਚ ਮਿਲਿਆ ਜੀ, ਦੂਰ ਜਾਣ ਦੀ ਲੋੜ ਨਹੀਂ ਪਈ, ਨੇੜੇ ਹੈ ਜੀ ਸਾਨੂੰ।
ਜੀ। ਸਭ ਤੋਂ ਮੇਨ ਗੱਲ ਇਹ ਹੁੰਦੀ ਹੈ ਵੀ ਸਭ ਤੋਂ ਪਹਿਲਾਂ ਪੈਸੇ ਦੀ ਬਚਤ, ਉਸ ਤੋਂ ਬਾਅਦ ਸਮੇਂ ਦੀ ਬਚਤ, ਉਸ ਤੋਂ ਬਾਅਦ ਤੁਹਾਨੂੰ ਮਿਸਤਰੀ ਇੰਨੇ ਵਧੀਆ ਮਿਲ ਗਏ ਵੀ ਉਹਨਾਂ ਨੂੰ ਕਹਿਣ ਦੀ ਕੁਝ ਲੋੜ ਨਹੀਂ ਪਈ, ਆਪਣੇ ਹਿਸਾਬ ਨਾਲ ਉਹ ਬਣਾਈ ਗਏ, ਤੁਹਾਨੂੰ ਉਹਦਾ ਕੰਮ ਮਿਸਤਰੀਆਂ ਦਾ ਪਸੰਦ ਆਇਆ।
ਹਾਂਜੀ ਹਾਂਜੀ। ਜੀ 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 ਜੀ। ਜੀ। ਪੂਰਾ ਹੀ ਫੈਮਿਲੀ ਮੈਂਬਰ ਹੀ ਰਹੇ ਜੀ ਸਾਡੇ ਵੀ, ਕਿਵੇਂ ਪਰਿਵਾਰਕ ਬੰਦਿਆਂ ਵਾਂਗੂ ਹੀ ਰਹੇ ਜੀ, ਫੈਮਿਲੀ ਮੈਂਬਰ ਵਾਂਗੂ ਆਪ ਹੀ ਉਹ ਬਣਾਈ ਗਏ, ਆਪ ਹੀ ਉਹ ਮੈਪ ਬਣਾਇਆ ਉਹਨਾਂ ਨੇ ਵੀ ਇੱਥੇ ਆਹ ਬਣਾ ਲਈਏ ਜੀ, ਮੈਂ ਵੀ ਨਹੀਂ ਰੋਕਿਆ, ਉਹ ਆਪਦੇ ਹਿਸਾਬ ਨਾਲ ਕਰੀ ਗਏ ਜੀ।
ਠੀਕ। ਜੀ। ਜੀ। ਤੇ ਉਸ ਤੋਂ ਵੱਡੀ ਮੇਨ ਗੱਲ ਆ ਜਾਂਦੀ ਹੈ ਜਿੱਥੋਂ ਤੁਸੀਂ ਸਮਾਨ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਤੁਸੀਂ ਕਿਹਾ ਵੀ ਅਸੀਂ ਸਾਰਾ ਸਮਾਨ ਇੱਕੋ ਛੱਤ ਥੱਲੋਂ ਲਿਆਂਦਾ ਹੈ, ਕੁੱਕੂ ਦਾਨੇ ਵਾਲੀਆਂ ਦੇ ਆਰੇ ਤੋਂ, ਜਿਵੇਂ ਆਪਾਂ ਪਹਿਲਾਂ ਦੱਸਿਆ ਵੀ ਚੁਗਲੀ ਘਰ ਦੇ ਨੇੜੇ ਉਹਨਾਂ ਦੀ ਪੰਜਾਹ ਸਾਲ ਪੁਰਾਣੀ ਦੁਕਾਨ ਹੈ, ਪੰਜਾਹ ਸਾਲ ਪੁਰਾਣਾ ਆਰਾ ਹੈ, ਉੱਥੋਂ ਸਾਰਾ ਸਮਾਨ ਤੁਹਾਨੂੰ ਮਿਲ ਗਿਆ ਹੋਲਸੇਲ ਰੇਟਾਂ ਤੇ, ਬਹੁਤ ਹੀ ਸਸਤੇ ਰੇਟਾਂ ਤੇ।
ਜੀ। ਹਾਂਜੀ ਹਾਂਜੀ। ਹਾਂਜੀ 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 ਜੀ ਜੀ ਹਾਂਜੀ ਹਾਂਜੀ ਜੀ ਜੀ।
ਤਾਂ ਫਿਰ
ਬਾਕੀ ਐਸੀ ਇੱਕ ਸਾਡੀ ਕੋਟ ਰੋਡ ਤੇ ਪਹਿਲਾਂ ਪੁਰਾਣੀ ਕੋਠੀ ਹੈ, ਉਹਦਾ ਵੀ ਸਮਾਨ ਹੈ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਉੱਥੇ ਹੀ ਲੈਤਾ ਸੀ ਅਸੀਂ ਦਾਨੇ ਵਾਲੀਆਂ ਤੇ ਕੁੱਕੂ ਤੋਂ।
ਜੀ ਜੀ
ਉਹਦੇ ਇਹਦੇ ਬ੍ਰਦਰ ਸੀ, ਹੁਣ ਚੰਡੀਗੜ੍ਹ ਵਗ ਗਏ, ਉਹ ਉਰੇ ਬੈਠਦੇ ਹੁੰਦੇ ਸੀ, ਹੁਣ ਇਹਨਾਂ ਨੇ ਇੱਕ ਸ਼ਾਪ ਚੰਡੀਗੜ੍ਹ ਬਣਾ ਲਈ ਆ ਉਹਦੀ।
ਜੀ ਜੀ।
ਹਾਂਜੀ ਹਾਂਜੀ।
ਤਾਂ ਫਿਰ ਦੋਸਤੋ, ਤੁਸੀਂ ਵੀ ਬਹੁਤ ਘੱਟ ਖਰਚੇ ਦੇ ਵਿੱਚ ਕੋਠੀ ਦੇ ਵਿੱਚ ਸਮਾਨ ਲਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਮਿਸਤਰੀਆਂ ਦਾ ਨੰਬਰ ਵੀ ਚੱਲ ਰਿਹਾ ਹੈ, ਕੁੱਕੂ ਦਾਨੇ ਵਾਲੀ ਦਾ ਨੰਬਰ ਵੀ ਚੱਲ ਰਿਹਾ ਹੈ। ਤਾਂ ਤੁਸੀਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਕੋਠੀ ਦੇ ਵਿੱਚ ਅਸੈਸਰੀ ਲਵਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਵੀਡੀਓ ਕਿਹੜੇ-ਕਿਹੜੇ ਪਿੰਡ ਤੋਂ, ਕਿਹੜੇ-ਕਿਹੜੇ ਸ਼ਹਿਰ ਤੋਂ, ਕਿਹੜੀ-ਕਿਹੜੀ ਸਟੇਟ ਤੋਂ ਦੇਖ ਰਹੇ ਹੋ। ਕਮੈਂਟ ਵੀ ਜ਼ਰੂਰ ਕਰਕੇ ਦੱਸਣੇ ਆ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਹੀ ਜਲਦ ਅਸੀਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।